ਦੇਸੀ ਬੱਕਰੀਆਂ ਨੂੰ ਵੀ ਬੱਕਰੀ ਆਪਣਾ ਬੀਟਲ ਬੱਕਰੀ ਦਾ ਹੀ ਨਾਂ ਦੇਈ ਜਾਂਦੇ ਆ।
ਹਾਂਜੀ ਹਾਂਜੀ।
ਤੇ ਹੌਲੀ ਹੌਲੀ ਅਸੀਂ ਵੇਖਿਆ ਵੀ ਜਿਵੇਂ ਇੱਥੇ ਜਿਹੜਾ ਚੰਗੀ ਬਰੀਡ ਦੀਆਂ ਬੱਕਰੀਆਂ ਜੇ ਲੋਕਾਂ ਪਾਲਣੀਆਂ ਤੇ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਆ, ਉਹ ਸਭ ਤੋਂ ਪਹਿਲਾਂ ਮੰਡੀਕਰਨ ਜ਼ਰੂਰੀ ਆ।
ਠੀਕ ਹੈ ਜੀ।
ਜੇ ਲੋਕਾਂ ਨੂੰ ਚੰਗੀ, ਜਿਵੇਂ ਮਾਲਵੇ ਦੇ ਵਿੱਚ ਅਸੀਂ ਵੇਖਦੇ ਆ ਕਿ ਬਹੁਤ ਜ਼ਿਆਦਾ ਇਹਦੇ ਵਿੱਚੋਂ ਲੋਕ ਕਮਾ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਆ ਵੀ ਇਹ ਮੰਡੀ ਦੇ ਵਿੱਚ ਵੱਧ ਤੋਂ ਵੱਧ ਬਰੀਡ ਦੀਆਂ ਬੱਕਰੀਆਂ ਵੀ ਵਿਕਣ। ਤੇ ਮੰਡਿਆਲਾ ਹੀ ਅਸੀਂ ਇਸ ਕਰਕੇ ਚੁਣਿਆ ਵੀ ਇਹ ਇੱਕ ਇਹੋ ਜਿਹਾ ਜੰਕਸ਼ਨ ਆ ਵੀ ਜਿਸ ਤਰ੍ਹਾਂ ਅੰਬਾਲਾ ਜੰਕਸ਼ਨ ਨੂੰ ਇੰਡੀਆ ਦੀਆਂ ਸਾਰੀਆਂ ਹੀ ਟ੍ਰੇਨਾਂ ਉੱਥੋਂ ਹੋ ਕੇ ਨਿਕਲਦੀਆਂ ਵਾ।
ਠੀਕ ਹੈ ਜੀ।
ਤੇ ਮੰਡਿਆਲਾ ਪਿੰਡ ਇੱਕ ਇਹੋ ਜਿਹੀ ਜਗ੍ਹਾ ਵਾ ਜਿੱਥੋਂ ਹਰ ਇੱਕ ਜਗ੍ਹਾ ਤੋਂ ਆਉਣਾ ਵੀ ਆਸਾਨ ਆ ਤੇ ਇੱਥੋਂ ਨਿਕਲਣਾ ਵੀ ਬੜਾ ਆਸਾਨ ਆ।
ਠੀਕ ਹੈ ਜੀ।
ਤੇ ਵੱਧ
ਦੇ ਦਿਓ।
ਪੂਰਾ 20 ਦਾ ਹੋ ਗਿਆ, ਮੁੱਠੀ ਗੋਚ ਲੈ ਬਸ।
ਨਾ
ਹਾਂ, ਛੱਡ ਦੇ। ਐਡੀ ਗੱਲਬਾਤ ਨਹੀਂ ਹੈਗੀ, ਲੈ ਲੈ।
ਉਹ ਨਹੀਂ।
ਪੱਕਾ ਪਿਆ, ਪੱਕਾ
ਬੱਕਰਾ ਹੈ।
ਅਸੀਂ ਸਿਰਫ 50 ਰੁਪਏ ਪਰਚੀ ਰੱਖੀ ਹੈ।
ਸ਼ਾਬਾਸ਼।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਵਾਹ ਜੀ ਵਾਹ, ਧੰਨਵਾਦ ਬਾਈ ਦੇ।
ਨਾ ਲੈਣਾ।
ਹਾਂਜੀ, ਅਸੀਂ 50 ਲੈਣ ਵਾਲੇ ਤੋਂ ਤੇ 50 ਦੇਣ ਵਾਲੇ ਤੋਂ ਲਿਆ ਕਰਾਂਗੇ।
ਨੇ ਮੰਗਿਆ 18 ਆਪਣੇ 35,000।
35,000। ਅੱਛਾ ਜੀ।
ਤੇ ਵੀਰ ਹੋਣਾ ਲਾ 18,000, ਤੇ ਮੈਂ ਇਹਨਾਂ ਨੂੰ ਕੋਈ 20 ਦਾ ਲੱਗ ਜਾਂਦੇ।
ਕਿਹਨਾਂ ਨੇ?
ਮੈਂ।
ਵੀ 20 ਦਾ ਹੀ ਪਾਉਂਦੇ ਆ ਉਹਨਾਂ ਨੂੰ, ਵੀ ਜੇ ਉਹ ਮੰਨਦੇ ਆ ਤੇ ਦਿੰਦੇ ਆ ਤੇ।
ਕਿਉਂ ਜੀ?
ਤੇ 20 ਤੋਂ ਸ਼ੁਰੂ ਕਰੋ, ਤੁਹਾਡੀ ਸਮਝ ਆਊਗਾ ਕੋਈ।
ਉਹ ਲੈਂਦਾ ਵੀ ਹੈ 20 ਦਾ, ਪਹਿਲਾਂ ਪਤਾ ਹੈ?
ਹਾਂਜੀ।
ਲੈਂਦਾ ਜੀ?
ਹਾਂਜੀ।
ਨਹੀਂ, 18,000 ਕਿਹਾ।
ਨਹੀਂ, 20 ਦਾ ਲੈਂਦਾ ਜੀ, ਗੱਲ ਮੁੱਕੇ ਮੈਂ ਕਹਿੰਦਾ ਜੀ।
ਨਹੀਂ, ਪੁੱਛੋ ਜੀ।
ਪੁੱਛ ਲਿਆ।
ਕਿਉਂ ਜੀ, 20 ਦਾ ਲੈਂਦੇ ਹੋ?
ਪੁੱਛ ਲਿਆ ਜੀ।
19,000 ਰੁਪਇਆ ਲਾਉਂਦੇ ਆ।
ਨਹੀਂ।
ਸ਼ਾਬਾਸ਼।
ਨਹੀਂ, ਮੈਂ ਤੁਹਾਨੂੰ ਕਹਿੰਦਾ ਮੁੱਕਣ ਦੋ, ਸੌਦਾ ਕਰੀਏ ਚਾਲੂ ਆਪਾਂ ਭਰਾ ਮੇਰੇ।
ਕਿਉਂ ਜੀ?
ਨਹੀਂ ਦੇਤਾ 20 ਦਾ ਜੀ। ਨਹੀਂ।
ਸਾਈ ਕੱਢੋ ਜੀ।
ਕੱਢ 500 ਜੇ ਸਾਈ ਕੱਢ।
ਪਿੱਛੇ ਨੂੰ ਰਹਿ ਬਾਈ।
ਪਿੱਛੇ ਰਹਿ ਓਏ, ਓਏ ਗਾਂਹ ਨਹੀਂ ਹੋਣਾ।
ਵੀਰੇ ਜੋ ਬੰਜੀ ਉਹਨੇ ਕਰੀ।
ਕਿਹੜਾ ਮਾਲਕ ਜੀ?
ਨਾ।
ਆ ਜਾ ਮੈਦਾਨ ਚ।
ਕਰੋ ਬੋਣੀ ਬਾਣੀ ਕਰਾਓ।
ਕੋਈ ਨਹੀਂ।
ਦੰਦ ਨੂੰ ਚੈੱਕ ਕਰ ਲਈ?
ਕਰ ਲਿਆ।
ਨਾ, ਠੀਕ।
ਪੂਰਾ ਕਰੋ ਜੀ।
ਅੱਠ ਕਰੋ।
ਇਹ ਦੰਦਾ 19, 19.5 ਦਾ ਹੋ ਗਿਆ। ਕਿਉਂ, ਕਸਰ ਕਾਹਦੀ ਰਹੀ?
ਨਾ ਕਰੋ।
ਕਿੰਨੀ ਕੁ? ਕਿੰਨੀ ਕੁ?
ਅਜੇ ਵਾਹਵਾ ਹੀ ਕਸਰ।
ਕਿੰਨੀ ਕੁ?
ਉਹ ਕੱਢੋ ਕੱਢੋ।
ਮੰਗੀ ਜਾ।
ਮੈਂ ਕੀ ਕਿਹਾ ਤੂੰ? ਕਰਕੇ ਵੇਖ ਲਓ।
40 ਮੰਗੀ ਜਾ। ਖੜ ਜਾ, ਖੜ ਜਾ, ਖੜ ਜਾ।
ਕਰਕੇ ਵੇਖ ਲਓ।
ਵੇਚ ਦੇ।
ਦੇ ਦਿਓ।
ਪੂਰਾ 20 ਦਾ ਹੋ ਗਿਆ, ਮੁੱਠੀ ਗੋਚ ਲੈ ਬਸ।
ਨਾ
ਹਾਂ, ਛੱਡ ਦੇ। ਨਹੀਂ, ਐਡੀ ਗੱਲਬਾਤ ਨਹੀਂ ਹੈਗੀ, ਲੈ ਲੈ।
ਪੱਕਾ ਪਿਆ, ਪੱਕਾ ਪਿਆ।
ਬੱਕਰਾ ਹੈ। ਨਹੀਂ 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 ਨਹੀਂ, ਨਹੀਂ, ਛੱਡ।
ਨਾ।
ਮੈਂ ਕਿਹਾ ਮੰਨ ਲਈ।
ਹੋਣ ਦੇ, ਹੋਣ ਦੇ, ਚਲੋ।
ਮੰਨ ਲਈ।
ਹੋ ਗਿਆ ਭਾਈ।
ਮੰਨ ਲਈ, ਮੰਨ ਲਈ।
ਹੌਲੀ ਕੋਲ ਨਾ।
ਨਹੀਂ ਨਹੀਂ।
ਖਰਚਾ ਪੂਰਾ ਹੁੰਦਾ ਆਪਣਾ, ਖਰਚਾ ਪੂਰਾ।
ਆਓ
ਨਹੀਂ।
ਪਹਿਲਾ ਸੌਦਾ ਜੀ, ਪਹਿਲਾ ਸੌਦਾ ਹੋ ਰਿਹਾ।
ਆ ਬਾਰੀ।
ਆ ਲਓ ਜੀ, ਪਹਿਲਾ ਸੌਦਾ। ਹਾਂ ਹਾਂ, ਮੰਗੀ ਦਾ।
ਦੋ ਪੈਸੇ ਜੀ, ਦੋ ਪੈਸੇ ਜਰਾ।
ਦਿੰਦੇ ਪੈਸੇ।
ਆਪਾਂ ਨੇ ਗੱਲ ਅੜ ਤੋੜੀ ਹੈ ਜੀ, ਅੜ ਮੰਡੀ ਦੀ ਅੜ ਪਈ ਸੀ, ਅੜੀ ਤੋੜਤੀ।
ਨਹੀਂ ਪਤਾ ਲੱਗੇ ਇੱਥੇ ਸਾਹਮਣੇ।
ਹਾਂ, ਅੜੀ ਤੋੜਤੀ, ਸੌਦੇ ਹੋਈ ਜਾਣਗੇ ਦਵਾ ਦਵ।
ਕੋਈ ਨਹੀਂ।
ਹਾਂ, ਚਲੋ। ਤੜਕੇ ਦੀ ਅੜੀ ਹੋਈ ਹੋਈ ਸੀ।
ਖਲੋ ਜਾਓ ਆਪਣੀ ਕਾਕੇ ਇਹ ਤਾਂ ਫੜ ਜਾ, ਖਲੋ ਜਾ।
ਕਿਉਂ ਜੀ, ਮਹਿੰਗਾ ਤਾਂ ਨਹੀਂ?
ਨਹੀਂ, ਕੋਈ ਨਹੀਂ ਮਹਿੰਗਾ ਜਾਂ ਸਸਤਾ ਕੋਈ।
ਓ ਭਾਈ, ਖੁੱਲੇ ਹੋ ਜਾਓ, ਖੁੱਲੇ ਹੋ ਜਾਓ, ਖੜ ਜਾ ਖੜ ਜਾ, ਨਹੀਂ ਦਿੰਦੇ ਆਪਾਂ ਨੂੰ।
ਤੁਸੀਂ ਸਾਨੂੰ ਸੱਦਿਆ, ਤੁਸੀਂ।
ਸਾਡੇ ਆਇਆ ਵੀ ਜੀ।
ਫੌਜੀ ਸਾਹਿਬ ਆਓ।
ਹਾਂਜੀ ਹਾਂਜੀ ਹਾਂਜੀ।
500 ਆ ਗਿਆ ਨਾ?
ਕੋਈ ਨਹੀਂ ਜੀ, ਕੋਈ ਨਹੀਂ।
ਹਾਂ,
ਹਾਂਜੀ ਹਾਂਜੀ, 500 ਆਇਆ।
500 ਆਇਆ।
ਥੋੜੀ ਗੱਲ।
ਭਾਈ, ਚੌੜਾ ਜਿਹਾ ਕਰੋ ਖਾੜਾ। ਆਓ ਫੌਜੀ ਸਾਹਿਬ, ਖੜਾ ਰਹਿੰਦੇ ਬੱਕਰੇ।
ਮੱਲੀ, ਇੱਧਰ ਆ, ਇੱਧਰ ਆ ਜਾ, ਇੱਧਰ ਇੱਧਰ ਲੱਗ ਜਾ ਨਾਲ ਨਾਲ ਇੱਥੇ।
3, 4, 5, 6, 7, 8, 9, 10, 11, 12, 13, 14, 15, 16, 17, 18, 19।
ਚੁੱਪ।
500 ਦਿਓ, 500 ਦਿਓ, 500, 500।
ਨਾ ਨਾ, 500 ਦੋ ਜੀ, 500।
ਪੰਜ ਦੇ
ਜੀ, ਖੜ ਜਾਓ।
ਖਰਚੋ ਜੀ, ਖਰਚੋ।
500 ਕਿਹਾ ਵਾ।
500 ਸਾਈ ਗਈ ਹੁਣ।
ਪੰਜ ਦੇ।
ਰਾਜੂ ਨੇ ਕਿੱਥੇ ਜਾਣਾ? ਰਾਜੂ ਵੀ ਤਾਂ ਵਿੱਚ ਹੀ ਆ।
ਉਹ ਸਹੀ ਵਾਲਾ ਉਹ ਖੜ ਜਾ ਯਾਰ, ਆ ਫੜੀ ਬਈ।
ਉਹ ਬਾਤ ਦੀ ਗੱਲ ਹੈ, ਉਹ ਬਾਤ ਦੀ ਗੱਲ ਹੈ।
ਇਹ ਆ ਲਓ ਜੀ, 20 ਹੋ ਗਿਆ। ਸਾਈ ਵਾਲਾ ਦਿਓ ਜੀ।
ਸਾਈ ਵਾਲਾ ਵਾਪਸ ਕਰਤਾ ਨਾ।
ਉਹ ਇੱਕੋ ਹੀ ਗੱਲ ਆ।
ਆਹ 500 ਦੋ।
ਨਹੀਂ ਨਹੀਂ, ਜਿਹੜੀ ਗੱਲ ਹੈ ਇੱਥੋਂ ਕਰ ਕੋਈ
ਆਹੋ, ਇੱਥੋਂ ਕਰ ਦੋ, ਇੱਥੋਂ ਕਰ ਦੋ।
ਉਹ ਆਹੋ, ਇੱਥੋਂ ਮੋੜਦੀ ਆ, ਮੋੜਦੀ ਆ, ਇੱਕੋ ਹੀ ਗੱਲ
ਛੇ ਚੋਂ ਮੋੜ ਦੋ। ਆਓ
ਐਸੇ ਕਰ ਲੋ।
ਆ।
ਉਹੀ ਮੋੜੋ ਜੀ, ਉਹੀ ਵਾਲਾ ਰੋਟ ਹੈ।
ਚਲੋ ਠੀਕ, ਰੱਖੋ, ਬੋਣੀ
ਹੁਣ ਰਾਜੂ ਦੀ ਸੇਵਾ ਤੁਸੀਂ ਰੱਖ
ਹਾਂਜੀ,
ਬੋਣੀ ਕਰ ਲਓ, ਬੋਣੀ ਕਰ ਲਓ।
ਹੈ।
ਲਓ ਵੀ,
ਧੰਨਵਾਦ ਜੀ,
ਆਹੋ,
ਆ 500 ਰੁਪਿਆ ਬੱਲੇ ਨੂੰ ਦਿੱਤਾ।
ਚਲੋ ਠੀਕ ਹੈ ਜੀ। ਠੀਕ ਹੈ ਬਈ, ਓਕੇ, ਚਲੋ।
ਧੰਨਵਾਦ।
ਬਸ ਬਸ ਬਸ।
ਠੀਕ ਬੋਣੀ।
ਲਾ ਵੀ ਉਹ ਬੋਲਾ ਜੀ।
ਲੇਖ ਮਾਸੜ
ਹਾਂਜੀ, ਪਹਿਲਾ ਸੌਦਾ ਹੋ ਚੁੱਕਿਆ ਪਿੰਡ ਮੰਡਾਲੇ ਦੀ ਮੰਡੀ ਦੇ ਵਿੱਚ, ਕਿਉਂਕਿ ਮੰਡਿਆਲਾ,
ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ।
ਬਾਲੀ ਦਲ ਨੂੰ,
ਜ਼ਿਲ੍ਹਾ ਅੰਮ੍ਰਿਤਸਰ। ਤੇ ਬਾਈ ਜੀ ਦੇ ਬਹੁਤ ਧੰਨਵਾਦ, ਇਹਨਾਂ ਨੇ ਮੰਡੀ ਲਵਾਈ ਹੈ।
ਬਾਲੀ ਦਲ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਸਿੰਘ ਅਮਾਈ।
ਸੰਦੀਪ ਸਿੰਘ। ਹਾਂਜੀ ਮੰਡੀ।
ਆ ਮੈਂ ਦੇ ਯਾਰ ਕਿਤੇ ਕੋ ਗੱਲ।
ਭਾਜੀ ਮਾਸੜ ਕੋਲ।
ਹਾਂਜੀ ਬਾਈ ਜੀ, ਤੁਹਾਨੂੰ ਕਿਵੇਂ ਸ਼ੌਂਕ ਜਾਗਿਆ ਮੰਡੀ ਦਾ?
ਮੈਂ ਨਾ ਸਭ ਤੋਂ ਪਹਿਲਾਂ ਵੇਖੋ ਸਾਰੇ ਹੀ ਜਿੰਨੇ ਵੀ ਆਪਣੇ ਮੰਡਿਆਲਾ ਪਿੰਡ ਦੇ ਜਿੰਨੇ ਵੀ ਸਾਰੇ ਹੀ ਸਰਪੰਚ ਸਾਹਿਬ ਨੇ ਜਾਂ ਜਿੰਨੀ ਮੈਂਬਰ ਪੰਚਾਇਤ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਵੱਧ ਚੜ ਕੇ ਇੱਥੇ ਸਾਡੇ
ਅੱਛਾ ਜੀ।
ਸੁਣਾ ਜੀ, ਆਓਗੇ
ਮੰਡੀ ਦੇ ਵਿੱਚ ਪਹੁੰਚੇ ਜੇ। ਤੇ ਬਾਕੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਅਸੀਂ ਚੀਜ਼ ਵੇਖੀ ਵੀ ਇੱਥੇ ਬਹੁਤ ਹੀ ਘੱਟ ਲੋਕਾਂ ਨੂੰ ਬੱਕਰੀ ਦੇ ਬਾਰੇ ਗਿਆਨ ਆ ਤੇ ਲੋਕ ਦੇਸੀ ਬੱਕਰੀਆਂ ਨੂੰ ਵੀ ਬੱਕਰੀ ਆਪਣਾ ਬੀਟਲ ਬੱਕਰੀ ਦਾ ਹੀ ਨਾਂ ਦੇਈ ਜਾਂਦੇ ਆ।
ਚਾਚਾ, ਇਹ ਕਿੱਥੇ?
ਹਾਂਜੀ ਹਾਂਜੀ,
ਤੇ ਹੌਲੀ ਹੌਲੀ ਅਸੀਂ ਵੇਖਿਆ ਵੀ ਜਿਵੇਂ ਇੱਥੇ ਜਿਹੜਾ ਚੰਗੀ ਬਰੀਡ ਦੀਆਂ ਬੱਕਰੀਆਂ ਜੇ ਲੋਕਾਂ ਪਾਲਣੀਆਂ ਤੇ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਆ, ਉਹ ਸਭ ਤੋਂ ਪਹਿਲਾਂ ਮੰਡੀਕਰਨ ਜ਼ਰੂਰੀ ਆ।
ਠੀਕ ਹੈ ਜੀ,
ਜੇ ਲੋਕਾਂ ਨੂੰ ਚੰਗੀ ਮੰਡੀ ਜਾਂ ਚੰਗੀ ਨਸਲ ਦਾ ਗਿਆਨ ਹੋਊਗਾ ਤੇ ਲੋਕ ਵੱਧ ਉੱਥੋਂ ਲੈਣਗੇ ਵੀ। ਤੇ ਬੱਕਰੀ ਜਿਵੇਂ ਮਾਲਵੇ ਦੇ ਵਿੱਚ ਅਸੀਂ ਵੇਖਦੇ ਆ ਕਿ ਬਹੁਤ ਜ਼ਿਆਦਾ ਇਹਦੇ ਵਿੱਚੋਂ ਲੋਕ ਕਮਾ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਆ ਵੀ ਇਹ ਮੰਡੀ ਦੇ ਵਿੱਚ ਵੱਧ ਤੋਂ ਵੱਧ ਬਰੀਡ ਦੀਆਂ ਬੱਕਰੀਆਂ ਵੀ ਵਿਕਣ। ਤੇ ਮੰਡਿਆਲਾ ਹੀ ਅਸੀਂ ਇਸ ਕਰਕੇ ਚੁਣਿਆ ਵੀ ਇਹ ਇੱਕ ਇਹੋ ਜਿਹਾ ਜੰਕਸ਼ਨ ਆ ਵੀ ਜਿਸ ਤਰ੍ਹਾਂ ਅੰਬਾਲਾ ਜੰਕਸ਼ਨ ਨੂੰ ਇੰਡੀਆ ਦੀਆਂ ਸਾਰੀਆਂ ਹੀ ਟ੍ਰੇਨਾਂ ਉੱਥੋਂ ਹੋ ਕੇ ਨਿਕਲਦੀਆਂ ਵਾ, ਤੇ ਮੰਡਿਆਲਾ ਪਿੰਡ ਇੱਕ ਇਹੋ ਜਿਹੀ ਜਗ੍ਹਾ ਵਾ ਜਿੱਥੋਂ ਹਰ ਇੱਕ ਜਗ੍ਹਾ ਤੋਂ ਆਉਣਾ ਵੀ ਆਸਾਨ ਆ ਤੇ ਇੱਥੋਂ ਨਿਕਲਣਾ ਵੀ ਬੜਾ ਆਸਾਨ ਆ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਵੱਧ ਤੋਂ ਵੱਧ ਲੋਕ ਇੱਥੇ ਆ ਵੀ ਸਕਦੇ ਨੇ। ਤੇ ਜਿੰਨੇ ਸਾਡੇ ਵਪਾਰੀ ਭਰਾ ਨੇ, ਉਹਨਾਂ ਨੂੰ ਆਉਣ ਦੇ ਵਿੱਚ ਵੀ ਆਸਾਨੀ ਆ। ਤੇ ਬਾਕੀ ਇੱਥੇ ਅੱਜ ਬੜਾ ਹੀ ਜ਼ਿਆਦਾ ਮੇਲਾ ਜਿਹੜਾ ਵਾ ਉਹ ਮਗਿਆ ਪਿਆ ਵਾ, ਬੜਾ ਵਧੀਆ ਮਾਹੌਲ ਬਣਿਆ ਪਿਆ ਵਾ। ਅੱਜ ਪਹਿਲਾ ਦਿਨ ਆ ਮੰਡੀ ਦਾ। ਇਹ ਮੰਡੀ ਹਰ ਸੋਮਵਾਰ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ ਪਿੰਡ ਮੰਡਿਆਲਾ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ 'ਚ ਲੱਗਿਆ ਕਰੇਗੀ। ਤੇ ਮੇਰਾ ਇੱਕ ਮੈਸੇਜ ਆ ਸਾਰੇ ਹੀ ਵਪਾਰੀ ਭਰਾਵਾਂ ਨੂੰ, ਜਿਹੜੇ ਹੋਰ ਵੀ ਜ਼ਿਲ੍ਹਿਆਂ ਤੋਂ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਮਾਲ ਲੈ ਕੇ ਪਹੁੰਚੋ। ਤੇ ਸਾਡੇ ਬਾਹਰ ਦੇ ਵਪਾਰੀ ਵੀ ਇੱਥੇ ਬਹੁਤ ਸਾਰੇ ਪਹੁੰਚੇ ਨੇ, ਉਹ ਤੁਹਾਡਾ ਮਾਲ ਖਰੀਦਣ ਲਈ ਇੱਥੇ ਆਏ ਹੋਏ ਆ। ਤੇ ਤੁਸੀਂ ਇੱਥੇ ਪਹੁੰਚੋਗੇ ਤੇ ਬਾਕੀ ਵੀ ਜਿਹੜੇ ਲੋਕ ਆ, ਹੋਰ ਵੀ ਜਿਹੜਾ ਇੱਥੇ ਮੇਲਾ ਵਧਿਆ ਕਰੇਗਾ।
ਮੋਬਾਈਲ ਨੰਬਰ ਬੋਲ ਦਿਓ, ਮੋਬਾਈਲ ਨੰਬਰ।
ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿੰਦੇ ਹੋ ਜੀ?
ਹਾਂਜੀ, ਤੇ ਸਾਡਾ ਮੈਂ ਆਉਣ ਵਾਲੀ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਵਾਂ ਵੀ ਜਿਵੇਂ ਆਪਾਂ ਬਾਹਰਲੇ ਮੁਲਕ ਦੇ ਵਿੱਚ ਜ਼ਿਆਦਾਤਰ ਤਿਆਰੀ ਕਰਦੇ ਆ ਵੀ 18 18 20 20 ਲੱਖ ਰੁਪਇਆ ਲਾ ਕੇ ਆਪਾਂ ਬਾਹਰ ਦੀ ਤਿਆਰੀ ਕਰਦੇ ਆ, ਤੇ ਜੇ ਉਹ ਆਪਾਂ ਉਹਦੇ ਨਾਲੋਂ ਅੱਧਾ ਪੈਸਾ ਵੀ ਇਹਨਾਂ ਚੀਜ਼ਾਂ 'ਚ ਇਨਵੈਸਟ ਕਰਦੇ ਆ।
ਇਹੋ ਜਿਹੇ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ,
ਮੈਂ ਪਹਿਲਾਂ ਫੌਜ 'ਚੋਂ ਰਿਟਾਇਰ ਹੋਇਆ।
ਅੱਛਾ ਜੀ,
ਫੌਜ 'ਚੋਂ ਰਿਟਾਇਰ ਹੋਣ ਤੋਂ ਬਾਅਦ 'ਚ ਮੈਨੂੰ ਬੜੇ ਲੋਕੀ ਕਹਿੰਦੇ ਸੀ ਕਿ ਇਹ ਕਿਹੜਾ ਕੰਮ ਸ਼ੁਰੂ ਕਰ ਲਿਆ, ਤੇ ਮੈਂ ਉਸ ਕੰਮ ਨੂੰ ਹੌਲੀ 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 ਜਿਵੇਂ ਦੇਖਦੇ ਦੇਖਦੇ ਫਿਰ ਬੱਕਰੀਆਂ ਲਈਆਂ। ਮੈਂ ਪਹਿਲਾਂ ਦੋ ਚਾਰ ਰੱਖੀਆਂ ਸੀ।
ਠੀਕ ਹੈ ਜੀ।
ਅੱਜ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਬੀਟਲ ਹੀ ਪੂਰਾ ਮਾਲ ਆ ਅੰਮ੍ਰਿਤਸਰ ਦੇ ਵਿੱਚ, ਪਿੰਡ ਨੂਰਪੁਰ ਚ। ਕੋਈ ਵੀ ਭਰਾ ਨੇ ਆਉਣਾ ਹੋਵੇ ਤੇ ਮੇਰਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ। ਮੇਰਾ ਮੋਬਾਈਲ ਨੰਬਰ ਆ 9458506406। ਦੂਸਰਾ ਹੈਗਾ ਆ 77240 77280। ਤੇ ਮੇਰੇ ਨਾਲ ਕੰਟੈਕਟ ਕਰਕੇ ਤੁਸੀਂ ਕਦੇ ਵੀ ਮੰਡੀ ਦੀ ਲੋਕੇਸ਼ਨ ਲੈਣੀ ਹੋਵੇ ਜਾਂ ਫਾਰਮ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਬੀਟਲ ਬੱਕਰੀ ਜਾਂ ਕੋਈ ਵੀ ਬੱਕਰੀ ਲੈਣੀ ਹੋਵੇ ਤੇ ਸੰਪਰਕ ਕਰ ਸਕਦੇ ਜੀ। ਤੇ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਪਿੰਡ ਮੰਡਿਆਲਾ ਦੇ ਵਿੱਚ।
ਪਰਚੀ ਪੁਰਚੀ ਦਾ ਦੱਸ ਦਿਓ।
ਕੀ? ਹਾਂਜੀ, ਪਰਚੀ ਦਾ ਦੱਸੋ ਜੀ ਕਿਵੇਂ ਹੈ ਜੀ?
ਦਲਾਲੀ ਵਗੈਰਾ।
ਪਰਚੀ ਵੇਖੋ ਜੀ, ਅਸੀਂ ਪਰਚੀ ਦੇ ਹਿਸਾਬ ਨਾਲ ਲਾਈ ਆ ਵੀ ਜਿਹੜੀ ਆਪਾਂ ਕਹਿ ਲਈਏ ਇੱਕ ਨਾਂ ਦੇ ਬਰਾਬਰ ਆ, ਇੱਕ ਸਿਰਫ ਮੰਡੀ ਦੇ ਜਿਹੜੇ ਖਰਚੇ ਨਿਕਲਦੇ ਜਾਣ, ਉਸ ਹਿਸਾਬ ਦੀ ਅਸੀਂ ਪਰਚੀ ਲਾਈ ਆ।
ਠੀਕ ਹੈ।
ਪਰਚੀ ਦਾ ਸਾਨੂੰ ਕੋਈ ਕਮਾਉਣ ਦਾ ਜ਼ਿਆਦਾ ਅਸੀਂ ਲਾਲਚ ਨਹੀਂ ਰੱਖਿਆ। ਅਸੀਂ ਸਿਰਫ ਇਹ ਰੱਖਿਆ ਵੀ ਜਿਹੜੇ ਸਾਡੇ ਭਰਾ ਇੱਥੇ ਆਉਣ, ਉਹ ਜਿੰਨਾ ਕੁ ਸਾਡਾ ਮੰਡੀ ਦਾ ਖਰਚਾ ਹੁੰਦਾ ਓਨਾ ਕੁ ਨਿਕਲਦਾ ਜਾਵੇ। ਜਿਵੇਂ ਆਪਾਂ ਬਾਕੀ ਮੰਡੀਆਂ ਦਾ ਵੇਖਦੇ ਆ, 100 ਰੁਪਿਆ ਪਰਚੀ ਚੱਲਦੀ ਆ, ਤੁਸੀਂ ਵੀ ਬੜੀਆਂ ਮੰਡੀਆਂ 'ਚ ਰਹਿੰਦੇ ਜੇ,
ਅੱਛਾ ਜੀ। ਹਾਂਜੀ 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 ਹਾਂਜੀ। 100 ਰੁਪਇਆ ਵੇਚਣ ਵਾਲੇ ਤੋਂ ਜੀ, 100 ਲੈਣ ਵਾਲੇ ਤੋਂ, 200 ਰੁਪਇਆ ਇੱਕ ਨਗ ਦੇ ਗੱਲ
ਤੇ 100 ਰੁਪਿਆ ਖਰੀਦਣ ਵਾਲੇ ਤੋਂ। ਹਾਂ
ਤੁਸੀਂ ਕੀ ਰੱਖਿਆ ਜੀ?
ਚੱਲਦਾ ਜੀ।
ਤੁਸੀਂ ਕੀ ਰੱਖਿਆ ਜੀ?
ਪਰ ਅਸੀਂ ਜਿਹੜੀ ਮੰਡਿਆਲਾ 'ਚ ਮੰਡੀ ਲਾਈ ਆ ਤੇ ਨਹੀਂ, ਉਹ ਅਸੀਂ ਫਾਈਨਲ ਕਰਤਾ ਜੇ, ਬੜੀ ਘੱਟ ਰੱਖੀ ਜੇ।
ਇਹਨੇ ਸਲਾਹ ਕਰਾਂਗੇ, ਇਹ ਸਲਾਹ ਕਰਕੇ ਸਾਰਿਆਂ ਦੇ ਨਾਲ।
ਅਸੀਂ ਸਿਰਫ 50 ਰੁਪਏ ਪਰਚੀ ਰੱਖੀ ਹੈ।
ਸ਼ਾਬਾਸ਼,
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਵਾਹ ਜੀ ਵਾਹ, ਧੰਨਵਾਦ ਬਾਈ ਦੇ।
ਜਾਂ ਲੈਣਾ।
ਹਾਂਜੀ, ਅਸੀਂ 50 ਲੈਣ ਵਾਲੇ ਤੋਂ ਤੇ 50 ਦੇਣ ਵਾਲੇ ਤੋਂ ਲਿਆ ਕਰਾਂਗੇ।
ਨਹੀਂ, ਬਹੁਤ ਅੱਛੀ ਗੱਲ ਹੈ ਜੀ।
ਇਹ ਚਾਲੂ ਹੋ ਗਈ ਹੈ ਕਿ ਕਦੋਂ ਤੋਂ ਚਾਲੂ ਹੋਣੀ ਹੈ?
ਪਰ ਅਜੇ ਅੱਜ ਪਹਿਲਾ ਦਿਨ ਆ। ਨਹੀਂ, ਅੱਜ ਜਿਹੜਾ ਪਹਿਲਾ ਦਿਨ ਆ ਮੰਡੀ ਦਾ।
ਵੀਰ ਜੀ ਨੂੰ ਰਿਆਉਣ ਤੋਂ ਥੋੜਾ ਜਿਹਾ
ਹਾਂਜੀ,
ਤੁਹਾਡੇ ਕੋਲ ਹੀ
ਭਾਈ ਮਾੜੇ ਸਾਈਡ ਦਿਓ।
ਆਜੋ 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 ਤੁਸੀਂ।
ਆਓ ਤੁਸੀਂ
ਕੋਲ ਹੀ ਆ ਤੁਹਾਡੇ।
ਹਾਂਜੀ, ਹਾਂ, ਤੇ ਅੱਜ ਪਹਿਲਾ ਦਿਨ ਆ ਮੰਡੀ ਦਾ।
ਸਾਡੇ ਬਰੋਬਰ ਦੇ ਹੋ ਤੁਸੀਂ,
ਅੱਜ ਕੋਈ ਵੀ ਇਹਦੇ ਵਿੱਚ ਪਰਚੀ ਨਹੀਂ ਆ। ਇਹ ਸਾਰਾ ਹੀ ਜਿੰਨਾ ਵੀ ਆ ਸਾਰਿਆਂ ਦਾ welcome ਕੀਤਾ ਅਸੀਂ, ਤੇ ਆਪਾਂ ਲੰਗਰ ਦੀ ਜਿਹੜੀ ਸੇਵਾ ਵਾ ਉਹ ਚੱਲਦੀ ਪਈ ਆ।
ਜੋੜ ਸਕਦੇ ਹੋ।
ਚਾਹ ਦਾ ਲੰਗਰ ਜਿਹੜਾ ਵਾ ਹਰ ਮੰਡੀ ਤੇ ਪ੍ਰਬੰਧ ਹੋਇਆ ਕਰੇਗਾ ਤੇ ਪਰਚੀ ਸਿਰਫ 50 ਰੁਪਿਆ ਰਿਹਾ ਕਰੇਗੀ। ਬਾਕੀ ਮੰਡੀਆਂ ਵਾਂਗੂ 100 ਨਹੀਂ ਲਵਾਂਗੇ, ਬੜੇ ਘੱਟ ਰੇਟ ਤੇ ਰੱਖਾਂਗੇ।
ਠੀਕ ਹੈ ਜੀ,
ਵਾਹ ਵੀ ਵਾਹ,
ਹਾਂਜੀ,
ਇਹ ਪਰਚੀ ਤੁਹਾਨੂੰ ਇਹ ਪੁੱਛਿਆ ਸੀਗਾ ਕਿ ਜਦੋਂ ਤੋਂ ਸ਼ੁਰੂ ਹੋ ਗਿਆ ਉਦੋਂ ਤੋਂ ਚਾਲੂ ਹੋ ਗਈ ਆ, ਜਾਂ ਆਪਾਂ ਇੱਕ ਦੋ ਹਫ਼ਤੇ ਦਵਾਂਗੇ ਉਸ ਤੋਂ ਬਾਅਦ ਚਾਲੂ ਕਰਾਂਗੇ, ਜਾਂ ਕੀ ਹੈ? ਕਿਉਂਕਿ ਫੈਸਿਲਿਟੀਆਂ ਵੀ ਆਪਾਂ ਨੂੰ ਦੇਣੀਆਂ ਪੈਣੀਆਂ ਵਪਾਰੀਆਂ ਨੂੰ।
ਨਹੀਂ, ਇੱਕ ਆਹ ਮੰਡੀ ਫ੍ਰੀ ਕਰਾਂਗੇ, ਇੱਕ ਅਗਲੀ ਮੰਡੀ ਆਪਾਂ ਫ੍ਰੀ ਕਰਾਂਗੇ। ਦੋ ਮੰਡੀਆਂ ਅਸੀਂ ਫ੍ਰੀ ਚ ਰੱਖਾਂਗੇ ਉਸ ਤੋਂ ਅਗਲੀਆਂ ਮੰਡੀਆਂ ਜਿਹੜੀਆਂ ਵਾ, ਉਸ ਤੋਂ ਅੱਗੇ ਵੀ ਅਸੀਂ ਸਲਾਹ ਕਰਾਂਗੇ ਪਹਿਲਾਂ।
ਠੀਕ
ਜੇ ਸਾਨੂੰ ਲੱਗਦਾ ਹੋਊਗਾ ਤੇ ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ ਵੀ ਕੋਈ ਵੱਧ ਘੱਟ ਕਰ ਸਕੀਏ।
ਠੀਕ ਹੈ ਭਾਈ।
ਤੇ ਦੋ ਮੰਡੀਆਂ ਅਸੀਂ ਫ੍ਰੀ ਚ ਲਵਾਵਾਂਗੇ ਪਹਿਲਾਂ, ਕੋਈ ਉਹਨਾਂ ਦਾ ਚਾਰਜ ਨਹੀਂ ਲਵਾਂਗੇ ਕਿਸੇ ਕੋਲੋਂ।
ਫੌਜੀ ਸਾਹਿਬ, ਬਹੁਤ ਵਧੀਆ ਅਸੂਲ ਨੇ ਇਹਨਾਂ ਦੇ।
ਹਾਂਜੀ।
ਸਹੀ ਅਸੂਲ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਕਿਉਂਕਿ ਤੁਹਾਨੂੰ ਆਪਣੇ ਵਪਾਰੀ ਵਰਗ ਨੇ ਜਿਹੜੇ ਜੀ ਖਰੀਦਣ ਵਾਲੇ, ਵੇਚਣ ਵਾਲੇ।
ਹਾਂ।
ਕਿਉਂ ਬਾਈ ਜੀ, 2 ਮਿੰਟ, ਤੁਹਾਨੂੰ ਮਨਜ਼ੂਰ ਹੈ ਜੀ ਇਹ ਗੱਲ?
ਬਿਲਕੁਲ ਮਨਜ਼ੂਰ ਹੈ ਜੀ।
ਅੱਛਾ, ਬਾਕੀ ਹਾਂਜੀ, ਇੱਥੇ ਕੋਈ ਖਿਲਾਰਨ
ਮੰਡੀ ਬਹੁਤ ਵਧੀਆ ਲੱਗੀ।
ਹਾਂਜੀ, ਬਹੁਤ ਵਧੀਆ ਜੀ, ਵਧੀਆ ਲੱਗੀ ਮੰਡੀ।
ਦਾ
ਤੇ ਬਾਈ ਜੀ ਦੇ ਧੰਨਵਾਦ, ਬਹੁਤ ਬਹੁਤ ਸ਼ੁਕਰ ਜਿਨ੍ਹਾਂ ਨੇ ਮੰਡੀ ਲਾਈ ਹੈ ਤੇ ਅੱਜ ਤੋਂ ਹੀ ਇਸ ਇਲਾਕੇ ਦੇ ਵਿੱਚ ਗਰੀਬ ਅਮੀਰ ਨੂੰ ਸਭ ਨੂੰ ਧੰਦਾ ਮਿਲਿਆ ਆਪਾਂ ਨੂੰ।
ਬਿਲਕੁਲ, ਹਾਂਜੀ।
ਕੋਈ ਕਰ ਸਕਦਾ ਹੈ ਬੱਕਰੀ ਦਾ ਵਪਾਰ, ਕੋਈ ਲੈ ਸਕਦਾ ਹੈ, ਕੋਈ ਬੱਚਾ ਪਾਲ ਸਕਦਾ ਹੈ, ਕੋਈ ਮੇਮਣੀ ਪਾਲ ਸਕਦਾ ਹੈ।
ਹੂੰ ਹੂੰ
ਵੀ ਬਹੁਤ ਬਹੁਤ ਸ਼ੁਕਰੀਆ ਬਾਈ ਜੀ ਦੇ। ਹਾਂਜੀ, ਮੈਨੂੰ ਇਹ ਦੱਸੋ ਵੀ ਤੁਸੀਂ
ਤੇ ਰਾਜੂ ਭਾਜੀ, ਇਹ ਵੀ ਕਹਿ ਦਿਓ ਕਿ ਹਰ ਤਰ੍ਹਾਂ ਦਾ ਮਾਲ ਆਊਗਾ, ਕੱਟੂ ਮਾਲ ਵੀ ਆਊਗਾ, ਰੱਖਵਾ ਵੀ ਮਾਲ ਆਊਗਾ, ਸਾਰਾ ਆਊਗਾ।
ਉਹ ਮੈਂ ਦੱਸੂ ਜੀ, ਉਹ ਮੈਂ ਦੱਸੂ ਜੀ,
ਇੱਕ ਵਾਰੀ ਬਾਜ ਦੇ ਦਿਓ ਕਿ ਸਾਰੇ ਹੀ ਇੱਥੇ ਮਾਲ ਲੈ ਕੇ ਆਣ।
ਉਹ ਮੈਂ ਦੱਸੂ ਜੀ ਕਿ ਬਾਈ ਜੀ ਇੱਥੇ ਕੱਟੂ ਮਾਲ ਵੀ ਆਊ, ਰੱਖਣ ਵਾਲਾ ਵੀ, ਮੇਮਨੇ ਵੀ, ਕਾਟੂ ਮਾਲ ਵੀ, ਭੇਡ ਵੀ, ਬੱਕਰੀ ਵੀ, ਤੇ ਚੰਗੀ ਅੰਬਰਸਰੀ ਬਰੀਡ ਦੀ ਬੱਕਰੀ ਵੀ ਆਊਗੀ।
ਸਾਰਾ ਹੀ ਮਾਲ ਜੀ ਆਊਗਾ। ਹਾਂ, ਹਾਂਜੀ, ਸਾਰਾ ਕੁਝ, ਸਾਰਾ ਕੁਝ। ਬਿਲਕੁਲ ਬਿਲਕੁਲ, ਹਾਂਜੀ,
ਜਿਹੜਾ ਵੀ ਕਿਸੇ ਦਾ ਮਨ ਰਾਜੀ ਹੈ ਉਹ ਚੀਜ਼ ਇੱਥੇ ਲੈ ਸਕਦਾ।
ਬਿਲਕੁਲ, ਹਾਂਜੀ
ਬਾਕੀ ਰਹਿ ਗਿਆ ਕੁੱਤਾ ਬਿੱਲਾ, ਉਹ ਵੀ ਵਿਕੂ, ਮੁਰਗਾ ਕੁਕੜਾ ਵੀ ਵਿਕੂ, ਕਬੂਤਰਬਾਜੀ ਵੀ ਵਿਕੂਗੀ।
ਹਾਂਜੀ
ਰੋਗੇ ਰੋਗੇ।
ਕਿਉਂ ਜੀ?
ਹਾਂਜੀ
ਠੀਕ ਹੈ, ਠੀਕ ਹੈ ਜੀ।
ਕਿਉਂ ਮੰਡੀ ਹੋ ਗਈ, ਉਹ ਸਭ ਤਰ੍ਹਾਂ ਦੀ ਮੰਡੀ ਹੋ ਗਈ।
ਬਿਲਕੁਲ, ਹਾਂ।
ਹਾਂ, ਤੇ ਬਾਈ ਜੀ ਇੱਕ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਹਰ ਹਫਤੇ ਮੰਡੀ ਲਾਉਂਗੇ ਕਿ 15ਵੇਂ ਦਿਨ ਮੰਡੀ ਲਾਉਂਗੇ?
ਨਹੀਂ, ਅਸੀਂ ਹਰ ਸੋਮਵਾਰ ਦੇ ਸੋਮਵਾਰ ਮੰਡੀ ਲਾਵਾਂਗੇ ਜੀ।
ਅੱਛਾ ਜੀ,
ਹਾਂਜੀ, ਹਫਤੇ ਦਾ ਨਹੀਂ ਅਜੇ ਕੋਈ ਸਾਡਾ, ਮਤਲਬ 15 ਦਿਨਾਂ ਦਾ ਨਹੀਂ, ਹਫਤੇ ਬਾਅਦ ਹੀ ਅਸੀਂ ਮੰਡੀ ਲਾਇਆ ਕਰਾਂਗੇ।
ਅੱਛਾ ਜੀ, ਅੱਛਾ।
ਹਾਂਜੀ।
ਕੁਛ ਵੀਰ ਵਿੱਚ ਕਹਿੰਦੇ ਤੇ ਵੀ ਬਾਈ ਜੀ ਤੂੰ ਪੁੱਛ ਲਈ।
ਬਾਕੀ ਉਹ ਸਹਿਮਤੀ ਦੇ ਨਾਲ ਹੀ ਆ, ਜੇ ਕਿਸੇ ਨੂੰ ਵਾਰਾ ਨਹੀਂ ਖਾਂਦਾ ਦਿਨ ਤੇ ਆਪਾਂ ਇੱਕ ਅੱਧਾ ਦਿਨ ਹੋਰ ਵਧਾ ਘਟਾ ਵੀ ਸਕਦੇ ਹਾਂ।
ਹਾਂਜੀ, ਹਾਂ, ਉਹ ਬਾਕੀ ਸਲਾਹ ਕਰ ਲਾਂਗੇ, ਹਨਾ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਨਾਲ ਹੈ।
ਹਾਂਜੀ, ਕਿਉਂਕਿ ਜਿੱਦਾਂ ਸ਼ਨੀਵਾਰ ਦਾ ਹੁੰਦਾ ਵਾ, ਸ਼ਨੀਵਾਰ ਸਾਰਿਆਂ ਨੂੰ ਜਿੱਦਾਂ ਇੱਕ ਵਾਰਾ ਜਿਹਾ ਖਾਂਦਾ ਵਾ।
ਹਾਂ, ਬਾਕੀ ਹਾਂਜੀ ਹਾਂਜੀ।
ਵੀ ਪਹਿਲਾਂ ਵੀਰ ਜੀ ਆਹ ਸੋਮਵਾਰ ਚੱਲੇ ਨਾ, ਸੋਮਵਾਰ ਤੱਕ ਰੱਖੋ, ਅਗਲਾ ਟਾਈਮ ਹੈ
ਬਾਕੀ ਉਹ ਸਲਾਹ ਦੇਈ ਆ ਸਾਰਿਆਂ ਨਾਲ।
ਇਹ ਚੰਗਾ, ਇਹ ਸੌ
ਜਿਹੜਾ ਉਹ ਆਪਾਂ ਦੁਬਾਰਾ ਵੇਖ ਲਾਂਗੇ ਵੀ ਆਪਾਂ ਕਿਹੜਾ ਚੱਲਣਾ।
ਹੂੰ
ਇੱਕ ਗੱਲ ਹੈ ਜੀ ਮਾੜੀ, ਸੌਰੀ ਤੁਹਾਡੀ ਵਿਚਾਲੇ ਹੈ ਗੱਲ ਫੌਜੀ ਸਾਹਿਬ, ਤੁਹਾਡੀ ਗੱਲ ਵਿਚਾਲੇ ਹੈ।
ਹੁਣ ਤੇ ਕਿਹੜਾ ਚੱਲਣ ਦਾ ਨਾ ਵੀ ਉਹ ਚਲਾ ਲਈਏ
ਜੋ ਦਿਨ ਸੋਮਵਾਰ ਦਾ ਹੈ, ਇਹ ਬਹੁਤ ਵਧੀਆ ਦਿਨ ਹੈ।
ਹੂੰ ਲਾਗੇ ਕਰ।
ਦੂਜੀਆਂ ਮੰਡੀਆਂ ਨਾਲੋਂ।
ਇੱਥੇ ਵਾਲਾ ਮਾਲ ਖਰੀਦ ਕੇ
ਹੂੰ
ਹਾਂਜੀ ਭਈਆ,
ਆਪਣੇ ਕਰ ਲਾਂ ਦੋ ਗੱਲ, ਇੱਥੇ ਵਾਲਾ ਮਾਲ ਖਰੀਦ ਕੇ ਮੰਗਲਵਾਰ ਨੂੰ ਅਗਲਾ ਅੰਮ੍ਰਿਤਸਰ ਦੀ ਮੰਡੀ ਵੀ ਦੇਖ ਸਕਦਾ,
ਮੈਂ ਕਰਦਾ 2 ਮਿੰਟ। ਅੱਛਾ ਜੀ।
ਹਾਂਜੀ, ਅਗਲਾ ਮੰਗਲਵਾਰ ਆ
ਉਰੋਂ ਖਰੀਦ ਕੇ ਉੱਥੇ ਵੀ ਵੇਚ ਸਕਦਾ।
ਹੂੰ
ਜੀ ਸਾਡਾ ਜੀ।
ਦਿਨ ਬਹੁਤ ਵਧੀਆ ਮੇਰੇ ਲੇਖੇ ਤਾਂ ਇਹ ਹੈ ਜੀ,
ਹਾਂਜੀ, ਠੀਕ ਆ, ਬਹੁਤ ਚੰਗੀ ਆ ਰਿਹਾ। ਹਾਂਜੀ, ਬਹੁਤ ਚੰਗੀ ਆ ਰਿਹਾ ਜੀ।
ਅਸੀਂ ਜਦੋਂ ਇਹ ਮੰਡੀ ਸ਼ੁਰੂ ਕੀਤੀ,
ਵੀ ਦਿਨ ਨਾ ਬਦਲੋ, ਦਿਨ ਵਧੀਆ ਇਹ।
ਸੋਮਵਾਰ ਵੇਖ ਮੰਡੀ ਅਗਲਾ ਮੰਗਲਵਾਰ ਅੰਮ੍ਰਿਤਸਰ ਮੰਡੀ ਹੈ ਨੂੰ।
ਕਿਉਂ ਜੀ? ਹਾਂ,
ਠੀਕ ਹੈ,
ਅਸੀਂ ਜਦੋਂ ਇਹ ਮੰਡੀ ਸ਼ੁਰੂ ਕੀਤੀ, ਅਸੀਂ ਇਹੀ ਸੋਚ ਕੇ ਮੰਡੀ ਜਿਹੜੀ ਆ ਸ਼ੁਰੂ ਕੀਤੀ ਆ ਵੀ ਜਿਵੇਂ ਸੋਮਵਾਰ ਦੇ ਵਿੱਚ ਕੋਈ ਇੱਥੋਂ ਮਾਲ ਖਰੀਦੇਗਾ ਤੇ ਕੋਈ ਵਪਾਰੀ ਇੱਥੋਂ ਲੈ ਕੇ
ਬਹੁਤ ਚੰਗੀ ਗੱਲ ਹੈ।
ਉਹ ਬਾਈ ਦੀ ਮੰਡੀ 'ਚ ਵੇਚ ਸਕਦਾ।
ਤੇ ਉਹ ਉੱਥੇ ਵੀ ਵੇਚ ਸਕਦਾ ਵਾ।
ਹਾਂਜੀ ਹਾਂਜੀ,
ਇਹ ਕੋਈ ਗੱਲ ਨਹੀਂ।
ਵਪਾਰੀ ਨੂੰ ਫਾਇਦਾ ਹੋਣਾ ਚਾਹੀਦਾ ਵਾ ਕਿਸੇ ਵੀ ਤਰੀਕੇ ਨਾਲ ਹੋਵੇ।
ਫਾਇਦਾ ਹੋਣਾ। ਹਾਂ
ਠੀਕ ਹੈ ਜੀ।
ਤੇ ਬਾਕੀ ਹੋਰ ਜਿਹੜਾ ਵਾ ਆਪਾਂ ਹੌਲੀ ਹੌਲੀ ਸਹੂਲਤਾਂ ਜਿਹੜੀਆਂ ਉਹ ਅੱਗੇ ਸਲਾਹ ਕਰਕੇ ਤੇ ਵਧਾਈ ਜਾਵਾਂਗੇ।
ਹਾਂਜੀ ਹਾਂਜੀ, ਉਹ ਬਾਈ ਦਾ ਵੀ ਫਾਇਦਾ ਹੋਵੇ ਤੇ ਉਹਦੇ ਨਾਲ ਆਪਣਾ ਵੀ ਫਾਇਦਾ ਹੋਵੇ।
ਅੱਜ ਪਹਿਲਾ ਦਿਨ। ਹਾਂਜੀ ਹਾਂਜੀ ਹਾਂਜੀ।
ਸਾਰਾ ਫਾਇਦਾ, ਸਾਰਾ ਫਾਇਦਾ ਜੀ।
ਕਿਉਂ ਜੀ?
ਬਾਕੀ ਮੰਡੀ ਦੇ ਵਿੱਚ ਖਿਲਾਰਨ ਦਾ ਕੋਈ ਕਿਸੇ ਕੋਲੋਂ ਅਸੀਂ ਪੈਸਾ ਨਹੀਂ ਲਵਾਂਗੇ।
ਸਭ ਦਾ ਫਾਇਦਾ ਹੋਵੇ।
ਅਸੀਂ ਸਿਰਫ ਵੇਚਣ ਵਾਲੇ ਤੋਂ ਤੇ ਖਰੀਦਣ ਵਾਲੇ ਤੋਂ ਹੀ ਜਿਹੜੇ ਉਹ ਚਾਰਜ ਲਗਾਵਾਂਗੇ।
ਅੱਛਾ ਜੀ।
ਬਾਕੀ ਖਿਲਾਰਨ ਦਾ ਕੋਈ ਪੈਸਾ ਨਹੀਂ ਜੀ।
ਠੀਕ।
ਨਾ ਵਿਕੇ ਤਾਂ ਵਾਪਸੀ।
ਨਾ ਵਿਕਿਆ ਤੇ ਵਾਪਸੀ।
ਉਹਦਾ ਕੋਈ ਚਾਰਜਸ?
ਉਹਦਾ ਕੋਈ ਚਾਰਜਸ ਨਹੀਂ।
ਪਰਚੀ ਕੋਈ ਨਹੀਂ ਜੀ, ਐਂਟਰੀ ਫੀਸ ਆਉਣ ਦੀ ਮੰਡੀ ਦੇ ਵਿੱਚ।
ਬਿਲਕੁਲ, ਬਿਲਕੁਲ, ਹਾਂ।
ਐਂਡ ਆਫ the ਡੇ ਮਾਲ ਵਿਕੂਗਾ ਤੇ ਪੈਸੇ ਲਵਾਂਗੇ, ਮਾਲ ਵਪਾਰੀ ਕੋ ਜਾਊਗਾ ਤੇ ਤਾਂ ਪੈਸੇ।
ਤਾਂ ਪੈਸੇ ਲਵਾਂਗੇ, ਨਹੀਂ ਤੇ ਕੋਈ ਪੈਸਾ ਨਹੀਂ।
ਨਹੀਂ ਤਾਂ ਕੋਈ ਪੈਸਾ।
ਹਾਂਜੀ, ਹਾਂ।
ਹਾਂਜੀ।
ਔਰ ਬਹੁਤ ਹੀ ਘੱਟ ਅਸੀਂ ਜਿਹੜਾ ਫੀਸ ਰੱਖੀ ਹੈ, ਇੱਕ ਸਿਰਫ ਮੰਡੀ ਦੇ ਖਰਚੇ ਪੂਰੇ ਕਰਨ ਵਾਸਤੇ।
ਠੀਕ।
ਹਾਂਜੀ, ਹਾਂ।
ਬਹੁਤ ਵਧੀਆ ਜੀ।
ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।
ਵਾਹ ਜੀ ਵਾਹ, ਸ਼ੁਕਰੀਆ ਮਾਲਕੋ।